ਜਾ ਮਾਈ ਦਾਦੂ ਦਾਦੂ। ਬੰਮ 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 ਬੰਮ। ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈਕਾਰੇ ਵੀਰ ਬਜਰੰਗੀ, ਹਰ ਹਰ ਮਹਾਦੇਵ। ਚਲੋ ਅਮਰਨਾਥ ਸਾਰੇ, ਭੋਲੇ ਬਾਬਾ ਜੀ ਕੇ ਦੁਆਰੇ।
ਹਾਂਜੀ ਪ੍ਰਧਾਨ ਜੀ, ਇਹ ਯਾਤਰਾ ਜਿਹੜੀ ਕਿੱਥੇ ਚੱਲੀ ਆ?
ਇਹ ਯਾਤਰਾ ਸ਼੍ਰੀ ਅਮਰਨਾਥ ਭੰਡਾਰਾ, ਜ਼ਿਲ੍ਹਾ ਕਠੂਆ, ਨਸ਼ੀਪੁਰ ਮੋੜ ਨੇੜੇ ਡੀਏਵੀ ਸਕੂਲ ਦੇ ਬਿਲਕੁਲ ਬਿਲਕੁਲ ਪਾਸ। ਇਹ ਭੰਡਾਰਾ ਹਰ ਸਾਲ ਤੇਰਾਂ ਸਾਲ ਕੰਪਲੀਟ ਹੋ ਗਏ ਆ। ਇਹ ਭੰਡਾਰਾ ਯਾਤਰੂ ਵਾਸਤੇ, ਅਮਰਨਾਥ ਯਾਤਰਾ ਵਾਸਤੇ ਜਿਹੜਾ ਭੰਡਾਰਾ ਲਾਇਆ ਜਾਂਦਾ ਹੈ। ਇਸ ਭੰਡਾਰੇ ਵਿੱਚ ਚੌਵੀ ਘੰਟੇ ਲੰਗਰ ਦੀ ਸੁਵਿਧਾ ਔਰ ਯਾਤਰੀਆਂ ਦੇ ਠਹਿਰਨ ਵਾਸਤੇ ਪੂਰਾ ਪ੍ਰਬੰਧ ਕੀਤਾ ਹੋਇਆ ਹੈ। ਇਹ ਭੰਡਾਰਾ ਖੇਮਕਰਨ, ਅਮਰਕੋਟ, ਅਲਗੋਂ ਕੋਠੀ, ਭਿੱਖੀਵਿੰਡ, ਸੋਹਰ ਸਿੰਘ, ਖਾਲੜਾ, ਝਬਾਲ ਦੇ ਸ਼ਿਵ ਭਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਭੰਡਾਰਾ ਲਗਾਇਆ ਜਾਂਦਾ ਹੈ।
ਇਹ ਜ- ਕਿੰਨੇ ਦੇ ਜਾਤ ਤੇ ਭੰਡਾਰਾ ਚੱਲਣਾ ਹੈ?
ਇਹ ਭੰਡਾਰਾ ਇੱਕ ਮਹੀਨਾ ਅੱਠ ਦੇ ਭੰਡਾਰਾ ਚੱਲੇਗਾ, ਜਿਸ ਵਿੱਚ ਯਾਤਰੀਆਂ ਦੇ ਠਹਿਰਨ ਦਾ ਪੂਰਾ ਪ੍ਰਬੰਧ ਹੋਵੇਗਾ। ਉਸ ਵਿੱਚ ਉਹਨਾਂ ਦਾ ਖਾਣਾ, ਚਾਹ, ਨਾਸ਼ਤਾ, ਮੈਡੀਕਲ ਕੈਂਪ ਔਰ ਮੈਡੀਕਲ ਸੁਰੱਖਿਆ ਦੀ ਪੂਰੀ ਔਰ ਪੂਰੀ ਪੂਰੀ ਸੁਰੱਖਿਆ ਹੋਵੇਗੀ।
ਭਾਈ ਪ੍ਰਧਾਨ ਜੀ, ਜੇ ਯਾਤਰਾ ਜਾ ਜਾ ਰਹੀ ਹੈ ਤਾਂ ਉਹਦੇ ਇਹਨਾਂ ਬਾਰੇ ਕੀ ਬੋਲ ਕਹਿ- ਕਹਿਣਾ ਚਾਹੋਗੇ?
ਇਹ ਜੀ ਸ੍ਰੀ ਨੀਲਕੰਠ ਮਹਾਦੇਵ ਸੇਵਾ ਸਮਿਤੀ ਵੱਲੋਂ ਇਸ ਸਾਲ ਤੇਰ੍ਹਵਾਂ ਭੰਡਾਰਾ ਲਗਾਇਆ ਜਾ ਰਿਹਾ ਹੈ ਜੀ। ਇਹ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਲਗਾਇਆ ਜਾਂਦਾ ਹੈ, ਜੋ ਚੌਵੀ ਘੰਟੇ ਉੱਥੇ ਖਾਣੇ ਦੀ ਸੁਵਿਧਾ, ਰਹਿਣ ਦੀ ਸੁਵਿਧਾ, ਮੈਡੀਕਲ ਸੁਵਿਧਾ, ਹਰ ਚੀਜ਼ ਦੀ ਸੁਵਿਧਾ ਮਿਲਦੀ ਹੈ ਜੀ।